ਗੋਬਿੰਦ ਸਿੰਘ ਮਹਾਰਾਜ ਜੀ ਦੀ ਅੰਤਮ ਯਾਦ ਨੂੰ ਤਾਜ਼ਾ ਕਰ ਰਿਹਾ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚਖੰਡ ਨੂੰ ਪਿਆਨਾ ਕਰਨ ਤੋਂ ਬਾਅਦ ਸਣੇ ਘੋੜਾ ਸਣੇ ਬਾਜ ਇਸ ਥਾਂ ਤੇ ਆਣ ਕੇ ਬਾਬਾ ਰਤਨ ਦਾਸ ਜੀ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਬਾਬਾ ਰਤਨ ਦਾਸ ਜੀ ਇੱਥੇ ਭਗਤੀ ਕਰਦੇ ਹੁੰਦੇ ਆ, ਬਹੁਤ ਵੱਡੇ ਭਗਤ ਹੋਏ। ਉਹਨਾਂ ਨੂੰ ਮਹਾਰਾਜ ਜੀ ਨੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ, ਬਚਨ ਕੀਤੇ ਉਹਨਾਂ ਨੂੰ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਾਓ, ਜਿੱਥੇ ਇਹ ਸੰਗਤਾਂ ਸਾਡੇ ਵਿਛੋੜੇ ਤੋਂ ਉਦਾਸ ਬੈਠੀਆਂ ਹਨ, ਉਹਨਾਂ ਨੂੰ ਜਾ ਕੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਸੰਗਤਾਂ ਦੇ ਅੰਗ ਸੰਗ ਹਨ। ਜਿਹੜੀਆਂ ਸੰਗਤਾਂ ਮਨ ਤਨ ਲਾ ਕੇ ਸੇਵਾ ਸਿਮਰਨ ਕਰਨਗੀਆਂ, ਗੁਰੂ ਮਹਾਰਾਜ ਜੀ ਪ੍ਰਤੱਖ ਹੋ ਕੇ ਦਰਸ਼ਨ ਦੇਣਗੇ ਜੀ। ਇਹਨਾਂ ਤੋਂ ਬਾਅਦ ਗੁਰੂ ਮਹਾਰਾਜ ਜੀ ਸੰਤ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ ਜੀ। ਉਹਨਾਂ ਨੂੰ ਲੰਗਰਾਂ ਦੇ ਵਰ ਬਖਸ਼ੇ, ਕਿਹਾ ਖੀਸਾ ਮੇਰਾ ਹੱਥ ਤੇਰਾ। ਬਚਨ ਕੀਤੇ ਬਾਬਾ ਨਿਧਾਨ ਸਿੰਘ ਜੀ ਨੂੰ, ਬਾਬਾ ਨਿਧਾਨ ਸਿੰਘ ਜੀ ਸਾਡੇ ਪੁਰਾਤਨ ਲੰਗਰ ਦੀ ਜਗ੍ਹਾ ਨੇੜੇ ਗੁਰਦੁਆਰਾ ਨਗੀਨਾ ਘਾਟ ਜਾ ਕੇ ਲੰਗਰ ਚਲਾਓ, ਤੁਹਾਨੂੰ ਕਿਸੇ ਚੀਜ਼ ਦੀ ਟੋਟ ਨਹੀਂ ਆਵੇਗੀ। ਆਉਂਦੀ ਵੀ ਨਹੀਂ ਮਹਾਰਾਜ ਦੀ ਕਿਰਪਾ। ਇਹਨਾਂ ਤੋਂ ਬਾਅਦ ਇੱਕ ਸਿੰਘ ਨੇ ਸੇਵਾ ਕੀਤੀ ਹੈ ਜੀ, ਜਿਨ੍ਹਾਂ ਦਾ ਨਾਮ ਸਰਦਾਰ ਨਿਰੰਜਨ ਸਿੰਘ ਜੀ, ਪਿੰਡ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ, ਜਿਹੜੇ ਦੱਖਣ ਏਰੀਏ ਵਿੱਚ ਫੌਜ ਦੀ ਡਿਊਟੀ ਕਰਦੇ ਸਨ। ਇਹਨਾਂ ਦੀ ਬਹਾਦਰੀ ਨੂੰ ਦੇਖਦੇ ਹੋਏ ਨਿਜ਼ਾਮ ਸਰਕਾਰ ਨੇ ਦੋ ਮੁਰੱਬੇ ਜ਼ਮੀਨ ਇਨਾਮ ਦੇ ਵਜੋਂ ਦਿੱਤੀ ਜੀ। ਸਰਦਾਰ ਨਿਰੰਜਨ ਸਿੰਘ ਜੀ ਨੇ ਗੁਰੂ ਘਰ ਦਾ ਸੇਵਾ ਸਿਮਰਨ ਦੇਖਦੇ ਹੋਏ ਦੋ ਦੇ ਦੋ ਮੁਰੱਬੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਨੂੰ ਭੇਟਾ ਕਰਤੀ ਜੀ। ਜੇ ਜਗ੍ਹਾ ਤੇ ਨਵੇਂ ਦਰਬਾਰਾਂ ਦੀ ਉਸਾਰੀ ਹੋ ਰਹੀ ਹੈ ਜੀ, ਸੇਵਾ ਚੱਲ ਰਹੀ ਆ, ਜੋ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਮਹਾਂਪੁਰਸ਼ ਕਰਵਾ ਰਹੇ ਜੀ। ਮਹਾਂਪੁਰਸ਼ਾਂ ਨੇ ਸੰਗਤਾਂ ਦੇ ਭਲੇ ਵਾਸਤੇ ਦਰਬਾਰ 'ਚ ਟੋਕਰੀ ਰੱਖੀ ਹੈ ਜੀ। ਬਾਹਰ ਨਵੇਂ ਦਰਬਾਰਾਂ ਦੀ ਸੇਵਾ ਚੱਲ ਰਹੀ ਆ। ਬਾਬਿਆਂ ਨੇ ਸੇਵਾ ਲਾਈ ਸੀਮਟ ਦੀ ਬੋਰੀ, ਪੱਖੇ ਦੀ ਸੇਵਾ, ਉਹ ਜਿੰਨੀਆਂ ਸੇਵਾ ਚੱਲ ਰਹੀਆਂ ਹਨ ਸਾਰੀਆਂ ਸੰਗਤਾਂ ਦੇ ਸਹਿਯੋਗਾਂ ਨਾਲ ਚੱਲ ਰਹੀਆਂ ਜੀ। ਵਾਹਿਗੁਰੂ ਆਪਣੀ ਨੇਕ ਕਮਾਈ ਵਿੱਚ ਹਿੱਸਾ ਕੱਢ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਆਪਣੀਆਂ ਯਾਤਰਾ ਸਫਲਾ ਕਰੋ। ਬਾਹਰ ਗੁਰੂ ਕੇ ਲੰਗਰ ਚੱਲ ਰਹੇ ਆ, ਸੰਗਤਾਂ ਨੇ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸੰਗਤਾਂ ਬਾਅਦ ਚ ਆਈਆਂ ਨੇ, ਮੱਥਾ ਟੇਕ ਕੇ ਪਰਿਕਰਮਾ ਕਰਕੇ ਮਹਾਰਾਜ ਦੇ ਹਜ਼ੂਰੀ ਬੈਠੋ ਜੀ। ਇਤਿਹਾਸ ਸੁਣ ਕੇ ਜਾਣਾ ਸਾਰਿਆਂ ਨੇ, ਕਾਹਲੀ ਨਹੀਂ ਕਰਨੀ। ਆਪਾਂ ਯਾਤਰਾ ਤਾਂ ਇਹ ਮਹਾਰਾਜ ਦੀ। ਕਰਮਾਂ ਵਾਲੇ ਬਹਿ ਜਾਓ, ਮੱਥਾ ਟੇਕ ਕੇ ਪਰਿਕਰਮਾ ਕਰਕੇ ਮਹਾਰਾਜ ਦੀ ਹਜ਼ੂਰੀ ਬੈਠੋ ਜੀ। ਇਤਿਹਾਸ ਸੁਣ ਕੇ ਜਾਣਾ ਸਾਰਿਆਂ ਨੇ।
ਗੁਰਦੁਆਰਾ ਚੰਦਨ ਸਾਹਿਬ।
ਆ ਜਾਓ ਭਾਈ।
ਉਧਰ ਮੋਬਾਈਲ ਫੜਾ ਦੋ ਭੈਣ।
ਆ ਦੇਖ ਨਾ ਚੰਨੀ ਨਹੀਂ ਦੇਖਣਾ।
ਮੈਂ ਦੇਖ ਆਈ ਭਰਾਵਾ।
ਗੱਲ ਕਰਦਾ ਪਿੱਛੇ ਨੂੰ ਕਰਨਾ। ਆ ਵੇਖ ਖੜੀ ਆ, ਦੇਖ ਆ ਪਿੰਜਰੇ ਆ, ਪਿੰਜਰੇ ਆ ਨਾਲ ਹੀ ਆ।
ਪਿੱਛੇ ਨੂੰ ਜਾ, ਪਿੱਛੇ ਨੂੰ ਕਰਨਾ।
ਆਰਾਮ ਨਾਲ ਬਹਿ ਜਾਓ।
ਇੱਕ ਮਿੰਟ, ਇੱਕ ਮਿੰਟ, ਹੱਥ ਪਾਵਾਂਗੇ ਐ ਪਾਵਾਂਗੇ ਨਾ ਫਿਰ।
ਚਲੋ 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 ਚਲੋ।
ਇਹ ਕੋਈ ਮਰਿਆਦਾ ਜੀ ਇਸ ਤਰ੍ਹਾਂ ਦੀ?
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ। ਨਹੀਂ, ਮੂੰਹ ਨੂੰ ਤਾਂ ਰਹੂੰਗਾ, ਤੁਸੀਂ ਮਗਰ ਨੂੰ ਖਿੱਚੋ ਇਹਨੂੰ, ਚਡੋਲ ਨੂੰ ਮਗਰ ਨੂੰ ਖਿੱਚੋ ਤੁਸੀਂ। ਹੋਰ ਖਿੱਚ ਲਓ, ਹੋਰ ਹੋਰ ਖਿੱਚ ਲਓ। ਇੱਕ ਇੱਕ ਮਿੰਟ, ਹੋਰ ਖਿੱਚ ਲਓ ਮਾੜਾ ਜਿਹਾ, ਫੋਟੋ ਖਿੱਚ ਲਓ। ਹੋ ਗਿਆ, ਖਿੱਚ ਲਿਆ? ਚਲੋ ਚੱਲ ਬਾਈ।
ਕੈਮਰੇ ਦੇ ਵਿੱਚ
ਦੇਖੀ ਦੇਖ।
ਠੀਕ ਹੈ ਜੀ। ਚੰਦਨ ਦੇ ਬੂਟਾ ਤੋੜਨਾ ਮਨਾ ਹੈ ਜੀ। ਇਹ ਚੰਦਨ ਦੀ ਲੱਕੜ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਹੜਾ ਇਹ ਬੂਝਾ ਇਹ ਚੰਦਨ ਦਾ ਜੀ। ਤੇ ਦੋ ਬੂਝੇ ਇੱਕ ਹੋਰ ਆ, ਤੁਹਾਨੂੰ ਉਹਦਾ ਦਿਖਾਉਂਦੇ ਆ। ਤੋੜਨਾ ਕਹਿੰਦੇ ਸਖਤ ਮਨਾ ਜੀ। ਤੇ ਇੱਕ ਬੂਟਾ ਜਿਹੜਾ ਚੰਦਨ ਦੀ ਲੱਕੜ ਦਾ ਆ ਹੈਗਾ। ਉਹ ਇਤਿਹਾਸ ਹੈ ਗੁਰੂ ਨਾਨਕ ਦੇਵ ਜੀ ਨੇ ਸਨ ਕਿੰਨੇ ਸਨ ਚ ਆ ਬਾਬਾ ਜੀ ਲਿਖਿਆ ਹੋਇਆ ਇਹ?
ਕਿਹੜਾ ਜੀ?
ਹਾਂ।
ਇਹ ਪੰਦਰਾਂ ਸੌ ਬਾਰਾਂ।
ਪੰਦਰਾਂ ਸੌ ਬਾਰਾਂ ਈਸਵੀ ਨੂੰ।
ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਨ ਪੰਦਰਾਂ ਸੌ ਬਾਰਾਂ ਨੂੰ ਗੋਰਖਨਾਥ, ਮੱਛੀਨਾਥ, ਨੌ ਨਾਥਾਂ ਨੂੰ ਅਕਾਲ ਪੁਰਖ ਦਾ ਨਾਮ ਜਪਾਇਆ। ਨਾਮ ਜਪੋ, ਦੂਰ ਦੂਰ ਕਰੋ, ਦੁੱਖ ਦੂਰ ਕਰੋ।
ਨਾਮ ਜਪੋ, ਦੁੱਖ ਦੂਰ ਕਰੋ। ਵਾਹਿਗੁਰੂ।
ਥੋੜੇ ਨਾਲ ਹੋਵੋ ਤੁਸੀਂ, ਜਗ੍ਹਾ ਹੈਗੀ ਇੱਧਰ, ਇੱਧਰ ਜਗ੍ਹਾ ਹੈਗੀ ਆ। ਆਉਣ ਦੋ, ਚਲੋ। ਉਹ ਵੇਖ
ਤਾਲਮੇਲ ਨਹੀਂ ਬੈਠਾ ਸਿੰਘਾਂ ਦਾ ਹੀ ਪੂਰਾ।
ਸਿੱਧਾ ਹੋ ਕੇ ਭਈਆ ਤੇਰਾ ਭਾ
ਚਲੋ ਯਾਰ ਯਾਰ ਕੀ ਕਰਦੇ ਤੁਸੀਂ, ਤੇ ਵੇਣ ਹੀ ਪੁੱਠਾ ਕਰਤਾ
ਤੇਰਾ ਭਾਰ ਭਈਆ ਜ਼ਿਆਦਾ ਤੇ ਤੂੰ ਹੈ। ਆਹੋ, ਇਧਰ ਠਾਰੂ
ਹੈ। ਬਹੁਤ ਧੀਰ ਜਨਾ, ਇੱਕੋ ਜਿਹਾ ਇੱਕੋ ਜਿਹਾ ਆਉਣ ਦੋ।
ਚੱਲ ਪਾ ਲਾ, ਚੱਕ ਦੇ ਲੱਤਾਂ।
ਚਲੋ ਹਾਂ,
ਹਾਂ,
ਬੈਠਾ ਤੇ ਜਾਊ ਜਦੋਂ ਉਹਨੇ ਆਖਿਆ ਏ।
ਹੂੰ
ਚਲੋ ਹੁਣ ਤਾਂ ਬੈਠਾ ਗਿਆ ਨਾ, ਬਸ ਕਰੀਏ,
ਚਲੋ ਵੀਡੀਓ ਆ ਗਈ ਹੈ।
ਆ ਬਾਬਾ ਜੀ ਮਾੜਾ ਜਿਹਾ ਫੋਨ ਫੜ ਲੂੰਗੀ, ਮਾੜਾ ਜਿਹਾ ਮੈਂ ਵੀ ਆਇਆ।
ਬਸ ਕਰੀਏ। ਪੰਜ ਹੋ ਗਏ ਜੀ ਪੂਰੇ ਜੀ।
ਚਲੋ ਜੀ, ਮਹਾਰਾਜ ਚੜ੍ਹਦੀ ਕਲਾ ਕਰੇ।
ਚਲੋ
ਚਲੋ, ਇੱਧਰ ਇੱਧਰ ਫੜਾ ਦਿਓ ਆਪ, ਇਹ ਵੀ ਬਣਾਉਣੀ ਹੈ।
ਹਾਂਜੀ ਹਾਂਜੀ।
ਆਜੋ।
ਇਤਿਹਾਸ ਕੀ ਹੈ ਜੀ ਇਹਦਾ? ਕੁਛ ਹੈ ਹੀ ਜਾਣਕਾਰੀ?
ਇਤਿਹਾਸ ਕੋਈ ਨਹੀਂ ਆ, ਇਹ ਸਭ ਬਾਪੂ ਦੇ ਇਤਿਹਾਸ ਵਾਲੀ ਆ। ਹਾਂ,
ਮਾੜਾ ਜਿਹਾ ਪਿੱਛੇ ਹੋ ਜਾਓ ਜੀ, ਵਿੱਚ ਨਾ।
ਖੁਸ਼ੀਆਂ ਦਿੱਤੀਆਂ ਉਹਨੇ, ਖੁਸ਼ੀਆਂ ਲਓ,
ਤੁਸੀਂ
ਵਾਹ ਵਾਹ,
ਹੱਸਦੇ ਖੇਡਦੇ ਘਰ ਨੂੰ ਜਾਓ। ਕਿਉਂ ਜੀ?
ਇਹੋ ਫਿਰ ਲੈ ਕੇ ਜਾਣਾ ਤੁਹਾਨੂੰ ਦਰਬਾਰਾ ਤੋਂ ਪੀਕ ਤੋਂ ਡਵਾਉਣਾ ਹੁੰਦਾ, ਪਤਾ ਨਹੀਂ ਕਿੱਧਰ ਚਲਾ ਗਿਆ।
ਨਾਨਕਪੁਰੀ ਸਾਹਿਬ। ਵਾਹ ਵਾਹ। ਇਹ ਸਥਾਨ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ,
ਨਾਨਕਪੁਰੀ, ਨਾਨਕਪੁਰੀ ਸਾਹਿਬ।
ਨਾਨਕਪੁਰੀ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸੰਗਤ ਸਾਹਿਬ। ਆ ਜਾਓ, ਇੱਥੇ ਚੱਲਦੇ ਹਾਂ, ਗੁਰੂ ਘਰ ਦੇ ਦਰਸ਼ਨ ਕਰਦੇ ਹਾਂ ਨਾਲੇ ਤੇ ਦੱਸਦੇ ਹਾਂ ਤੁਹਾਨੂੰ ਜਾਣਕਾਰੀ ਕੀ ਇਤਿਹਾਸ ਦਾ ਇੱਥੋਂ ਦਾ ਗੁਰਦੁਆਰਾ ਸੰਗਤ ਸਾਹਿਬ ਦਾ ਜੀ।
ਆ ਨਾ ਮੰਨ
ਵਾਹਿਗੁਰੂ।
ਸਾਰੇ ਕੋਈ ਅੰਬਰਗਾ ਆ ਸਾਹਮਣੇ ਤੇ ਸਾਰੀ ਵਰਗਾ। ਗੋਦਾਵਰੀ ਦੇ ਕੰਢੇ।
ਉੱਚੀ ਬੋਲਣਾ।
ਚਲੋ, ਗੁਰਦੁਆਰਾ ਸੰਗਤ ਸਾਹਿਬ, ਗੁਰਦੁਆਰਾ ਸੰਗਤ ਸਾਹਿਬ ਜੀ ਦੇ ਨੰਦੇੜ ਦੇ ਬ੍ਰਹਮਪੁਰੀ ਮੁਹੱਲੇ ਵਿੱਚ ਗੋਦਾਵਰੀ ਦੇ ਕੰਢੇ ਸੁਸ਼ੋਭਿਤ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਦੁਆਰਾ ਹੀਰਾ ਘਾਟ ਬਾਹਮਣਵਾੜਾ ਦੇ ਅਸਥਾਨ ਤੋਂ ਜਦ ਨਾਂਦੇੜ ਆਏ ਤਾਂ ਪਹਿਲਾਂ ਸੰਗਤ ਸਾਹਿਬ ਦੇ ਅਸਥਾਨ ਨੂੰ ਹੀ ਭਾਗ ਲਾਏ। ਨਗਰ ਨਿਵਾਸੀ ਸੰਗਤਾਂ ਆ ਕੇ ਗੁਰੂ ਜੀ ਦੀ ਸੰਗਤ ਕਰਦੀਆਂ ਅਤੇ ਕਥਾ ਵਾਰਤਾ ਸੁਣ ਕੇ ਨਿਹਾਲ ਹੁੰਦੀਆਂ। ਪੰਜਾਬ ਤੋਂ ਗੁਰੂ ਜੀ ਨਾਲ ਆਈਆਂ ਫੌਜਾਂ ਗੁਰੂ ਜੀ ਪਾਸੋਂ ਆਪਣੀ ਤਨਖਾਹ ਦੀ ਮੰਗ ਕਰ ਰਹੀਆਂ ਸਨ। ਸੋ ਗੁਰੂ ਜੀ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਅਸਥਾਨ ਨੂੰ ਖੁਦਵਾ ਕੇ ਤੋਂ ਮੰਗਵਾਈ ਭਾਰੀ ਰਕਮ ਸੰਗਤ ਸਾਹਿਬ ਵਿਖੇ ਢਾਲਾਂ ਦੇ ਹਿਸਾਬ ਨਾਲ ਖਾਲਸਾਈ ਅਤੇ ਸ਼ਾਹੀ ਫੌਜਾਂ ਵਿੱਚ ਵਰਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।